ਆਪ ਦੇਖ ਰਹੇ ਹੋ Daily Public Live. ਜੈ ਬਾਬਾ ਲੱਖ ਦਾਤਾ ਛਿੰਝ ਕਮੇਟੀ ਵੱਡਾ ਭਨਵਾਲ ਅਤੇ ਦੌਲਤਪੁਰ ਜੱਟਾਂ ਵੱਲੋਂ ਸੈਂਤੀਵੇਂ ਛਿੰਝ ਮੇਲੇ ਦਾ ਆਯੋਜਨ ਬਿਸ਼ੰਬਰ ਸਿੰਘ ਅਤੇ ਅਵਤਾਰ ਸਿੰਘ ਕੋਹਾਲ ਦੀ ਅਗਵਾਈ ਵਿੱਚ ਕੀਤਾ ਗਿਆ। ਮੇਲੇ ਵਿੱਚ ਸਾਬਕਾ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਮੇਲੇ ਵਿੱਚ ਦੂਰੋਂ ਦੂਰੋਂ ਪਹਿਲਵਾਨਾਂ ਨੇ ਹਿੱਸਾ ਲਿਆ। ਵੱਡੀ ਮਾਲੀ ਦਾ ਮੁਕਾਬਲਾ ਛੋਟਾ ਸੁਦਾਮਾ ਅਤੇ ਜੱਸਾ ਬਾੜੋਵਾਲ ਦੇ ਵਿੱਚ ਹੋਇਆ। ਮਾਲੀ ਜਿੱਤਣ ਵਾਲੇ ਨੂੰ ਇੱਕ ਲੱਖ ਗਿਆਰਾਂ ਹਜ਼ਾਰ ਰੁਪਏ ਅਤੇ ਦੂਸਰੇ ਨੰਬਰ ਤੇ ਰਹਿਣ ਵਾਲੇ ਨੂੰ ਇਕੱਤੀ ਹਜ਼ਾਰ ਦਿੱਤਾ ਗਿਆ। ਅਵਤਾਰ ਸਿੰਘ ਕੋਹਾਲ ਨੇ ਦੱਸਿਆ ਕਿ ਇਹ ਛਿੰਝ ਮੇਲਾ ਪਿਛਲੇ ਸੈਂਤੀ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇਸ ਛਿੰਝ ਮੇਲੇ ਨਾਲ ਨੌਜਵਾਨਾਂ ਨੂੰ ਜੋੜ ਕੇ ਨਸ਼ੇ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਆਓ ਦੇਖਦੇ ਹਾਂ ਪੂਰੀ ਖਬਰ।
ਦੇਖੋ, ਇਹ ਇਹਨਾਂ ਦੀ ਭਨਵਾਲ ਪਿੰਡ 'ਚ ਲਗਾਤਾਰ ਪਿਛਲੇ ਪੈਂਤੀ ਚਾਲੀ ਸਾਲ ਤੋਂ ਛਿੰਝ ਮੇਲਾ ਹੋਇਆ। ਇਹਨਾਂ ਦੇ ਪ੍ਰਧਾਨ ਬਿਸ਼ੰਬਰ ਦਾਸ ਜੀ, ਉਹਨਾਂ ਦੀ ਅਗਵਾਈ 'ਚ ਇਹ ਛਿੰਝ ਮੇਲਾ ਹੁੰਦਾ ਹੈ। ਸਾਡੇ ਮੰਦਰ ਅਧਿਅਕਸ਼ ਸੋਨੀ ਜੀ, ਇਹ ਵੀ ਇਹਦੇ ਦੇ ਨਾਲ ਸਹਿਯੋਗ ਕਰਦੇ ਨੇ ਔਰ ਬੜਾ ਵਧੀਆ ਛਿੰਝ ਮੇਲਾ ਹੁੰਦਾ। ਔਰ ਦੇਖੋ, ਇਹ ਪਿੰਡਾਂ 'ਚ ਛਿੰਝ ਮੇਲੇ ਜਿਹੜੇ ਨੇ ਜੀ, ਇਹ ਲਗਾਤਾਰ ਪੂਰੇ ਕਾਫੀ ਦੇਰ ਤੋਂ ਚੱਲੇ ਗਏ। ਇੱਕ ਤੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਔਰ ਇਹ ਵਧੀਆ ਉਪਰਾਲਾ ਹੈ, ਸਾਰੇ ਪਿੰਡਾਂ 'ਚ ਹੋਣਾ ਚਾਹੀਦਾ। ਔਰ ਖਾਸ ਕਰ ਮੈਂ ਦੇਖਣਾ ਸੁਜਾਨਪੁਰ 'ਚ ਲਗਾਤਾਰ ਪਿਛਲੇ ਮਹੀਨੇ ਤੋਂ ਲਗਾਤਾਰ ਛਿੰਝ ਮੇਲੇ ਹੁੰਦੇ ਨੇ। ਢੋਹ 'ਚ ਹੁੰਦਾ ਹੈ, ਮਨਵਾਲ 'ਚ ਹੁੰਦਾ ਹੈ, ਅਹ ਚੱਕ 'ਚ ਹੁੰਦਾ, ਲਗਾਤਾਰ ਹਰ ਪਿੰਡ 'ਚ ਛਿੰਝ ਮੇਲੇ ਹੁੰਦੇ ਨੇ। ਬੜਾ ਵਧੀਆ ਉਪਰਾਲਾ, ਇਸ- ਐਸੇ ਉਪਰਾਲੇ ਜਿਹੜੇ ਹੋਣੇ ਚਾਹੀਦੇ।
ਹਾਂਜੀ ਸਰ, ਅੱਜ ਜਿਹੜੇ ਵੱਡੇ ਭਨਵਾਲ ਤੁਹਾਡੇ ਛਿੰਝ ਦਾ ਆਯੋਜਨ ਕੀਤਾ ਗਿਆ, ਕੀ ਕਹਿਣਾ?
ਅੱਜ ਪਿੰਡ ਭਨਵਾਲ ਵਿਖੇ ਭਨਵਾਲ ਤੇ ਦੌਲਤਪੁਰ ਜੱਟਾਂ ਦੋਨਾਂ ਦਾ ਸਾਂਝਾ ਮਿਲ- ਮੇਲਾ ਜਿਹੜਾ ਆ ਪਿੰਡ ਵਿੱਚ ਲਗਾਇਆ ਜਾਂਦਾ। ਇਹ ਮੇਲਾ ਘੱਟੋ ਘੱਟ ਸੈਂਤੀ ਕੁ ਸਾਲ ਤੋਂ ਪਹਿਲਾਂ ਦਾ ਲਗਾਤਾਰ ਚੱਲ ਰਿਹਾ। ਇਹ ਸਾਡੇ ਬਜ਼ੁਰਗਾਂ ਦੀ ਜਿਹੜੀ ਆ ਪੈਰਾਂ ਬ- ਪੁਰਾਣੀ ਜਿਹੜੀ ਆ ਉਹ ਪਹਿਚਾਣ ਹੈਗੀ ਆ, ਪੁਰਾਣੀ ਦੇਣ ਹੈਗੀ ਆ, ਜਿਹੜੀ ਕਿ ਅਸੀਂ ਛਿੰਝ ਮੇਲਾ ਹਰ ਸਾਲ ਕਰਵਾਉਂਦੇ ਆ। ਪਰ ਇਹ ਛਿੰਝ ਮੇਲਾ ਬੜੀ ਧੂਮਧਾਮ ਨਾਲ ਕਰਾਇਆ ਜਾਂਦਾ। ਇਸ ਛਿੰਝ ਮੇਲੇ ਵਿੱਚ ਅੱਜ ਸਾਡੇ ਪੂਰਬ ਡਿਪਟੀ ਸਪੀਕਰ ਦਿਨੇਸ਼ ਸਿੰਘ ਜੀ ਬੱਬੂ ਜੀ ਅੱਜ ਆਏ ਨੇ। ਅਸੀਂ ਸਾਰੀ ਛਿੰਝ ਕਮੇਟੀ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਅਸੀਂ ਮੈਸੇਜ ਇਹ ਕਰਨਾ ਚਾਹੁੰਦੇ ਹਾਂ ਕਿ ਸਾਡੇ ਆਸੇ-ਪਾਸੇ ਜਿੰਨੇ ਵੀ ਛਿੰਝ ਮੇਲੇ ਕਰਵਾਏ ਜਾਂਦੇ ਆ, ਇਹ ਬਹੁਤ ਹੀ ਵੱਡੀ ਅੱਛੀ ਚੰਗੀ ਗੱਲ ਆ, ਕਿਉਂਕਿ ਛਿੰਝ ਮੇਲੇ ਕਰਵਾਉਣਾ ਬਹੁਤ ਹੀ ਜ਼ਰੂਰੀ ਆ। ਇਹ ਖੇਡ ਮੇਲੇ ਜਿਹੜੇ ਕਰਵਾਉਣ ਵਾ- ਕਰਵਾਉਣ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ, ਉਹ ਨਸ਼ੇ ਤੋਂ ਰਹਿਤ ਹੋ ਜਾਂਦੀ ਆ। ਤੇ ਇਸ ਕਰਕੇ ਅਸੀਂ ਸਾਰੇ ਪਿੰਡ ਵਾਸੀ, ਇਲਾਕਾ ਵਾਸੀ ਨਿਵਾਸੀਆਂ ਨੂੰ ਵੀ ਇਹ ਮੈਸੇਜ ਕਰਾਂਗੇ, ਅਸੀਂ ਛਿੰਝ ਕਮੇਟੀ ਦੇ ਨਾਲ ਨਾਲ ਖੇਡਾਂ ਦੇ ਮੇਲੇ ਵੀ ਅਸੀਂ ਜਿਹੜੇ ਉਹ ਕਰਵਾਇਆ ਕਰੀਏ, ਤਾਂ ਜੋ ਕਾਫੀ ਬੱਚੇ ਜਿਹੜੇ ਆ ਉਸ ਨਾਲ ਜੁੜ ਸਕਣ, ਨੌਜਵਾਨ ਪੀੜ੍ਹੀ ਜੁੜ ਸਕੇ। ਇਹਦੇ ਨਾਲ ਅਸੀਂ ਮੈਸੇਜ ਇਹ ਕਰਾਂਗੇ ਕਿ ਸਾਡਾ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਹੁਣ ਬਹੁਤ ਹੀ ਮਾੜੀ ਕੰਡੀਸ਼ਨ ਦੇ ਵਿੱਚ ਹੜ੍ਹ ਆਏ ਨੇ ਤੇ ਸਾਨੂੰ ਬਹੁਤ ਹੀ ਇਸ ਦਾ ਦੁੱਖ ਵੀ ਹੈਗਾ।
ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਛਿੰਝ ਕਮੇਟੀਆਂ ਆਪਣੇ ਵਿੱਚੋਂ ਕੁਝ ਹਿੱਸਾ ਕੱਢ ਕੇ ਉਹਨਾਂ ਹੜ੍ਹ ਪੀੜਤਾਂ ਨੂੰ ਜ਼ਰੂਰ ਦੇਣ। ਅਸੀਂ ਵੀ ਆਪਣੀ ਜਿਹੜੀ ਆ ਛਿੰਝ ਕਮੇਟੀ ਵਿੱਚੋਂ ਕੁਝ ਹਿੱਸਾ ਕੱਢ ਕੇ ਉਹਨਾਂ ਹੜ੍ਹ ਪੀੜਤਾਂ ਨੂੰ ਜ਼ਰੂਰ ਦੇਵਾਂਗੇ। ਸਾਡੀ ਕਮੇਟੀ ਦਾ ਇਹ ਫੈਸਲਾ ਹੈ। ਤੇ ਸਾਡੇ ਪ੍ਰਧਾਨ ਜੀ ਬਿਸ਼ੰਬਰ ਸਿੰਘ ਜੀ, ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਸਾਰੀ ਛਿੰਝ ਕਮੇਟੀ ਜਿਹੜੀ ਆ ਹੜ੍ਹ ਪੀੜਤਾਂ ਤੱਕ ਵੀ ਕੁਝ ਨਾ ਕੁਝ ਆਪਣੀ ਕਮੇਟੀ ਚੋਂ ਹਿੱਸਾ ਕੱਢ ਕੇ ਜ਼ਰੂਰ ਦਿਆਂਗੇ। ਅਸੀਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਛਿੰਝ ਜਿਹੜੀਆਂ ਉਹ ਛੋਟੀਆਂ ਕਰ ਲਈਆਂ ਜਾਣ ਤੇ ਹੜ੍ਹ ਪੀੜਤਾਂ ਤੱਕ ਜ਼ਰੂਰ ਪਹੁੰਚਾਇਆ ਜਾਵੇ। ਤੇ ਮੇਰੀ ਇਲਾਕਾ ਨਿਵਾਸੀਆਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਇਹ ਮੈਸੇਜ ਇਸ ਗੱਲ ਦਾ ਕਿ ਆਪਣੇ ਨਸ਼ੇ ਨੂੰ ਛੱਡ ਕੇ ਤੇ ਕੁਸ਼ਤੀਆਂ ਵਾਲੇ ਪਾਸੇ ਧਿਆਨ ਦਿਓ, ਤਾਂ ਜੋ ਤੁਸੀਂ ਤੁਹਾਡੀ ਜਿਹੜੀ ਸਿਹਤ ਜਿਹੜੀ ਤੰਦਰੁਸਤੀ ਰਹਿ ਸਕੇ। ਧੰਨਵਾਦ ਸਰ, ਜੈ ਹਿੰਦ, ਜੈ ਭਾਰਤ।
ਮੈਂ ਤੇ ਸਭ ਤੋਂ ਪਹਿਲੇ ਗ੍ਰਾਮ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਪੰਚਾਇਤ ਵੱਲੋਂ। ਸਾਡੇ ਬਿਸ਼ੰਬਰ ਸਿੰਘ ਜੀ ਪ੍ਰਧਾਨ ਜਿਹੜੇ ਆ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜੋ ਪ੍ਰੋਗਰਾਮ ਚੱਲ ਰਿਹਾ ਤੇ ਬਹੁਤ ਵਧੀਆ। ਸਾਡੇ ਪਿੰਡ ਵਿੱਚ ਸਾਡੇ ਪੂਰਵ ਐਮਐਲਏ ਦਿਨੇਸ਼ ਬੱਬੂ ਜੀ ਆਏ ਆ। ਅਸੀਂ ਇਹਨਾਂ ਦਾ ਪੂਰੀ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਲੋਕਾਂ ਨੂੰ ਸਾਰੇ ਅਪੀਲ ਕਰਦੇ ਆ ਕਿ ਜੋ ਨਸ਼ੇ ਨਾਲ ਸੰਬੰਧਿਤ ਕੰਮ ਕਰ ਰਹੇ ਨੇ, ਉਹਨੂੰ ਛੱਡ ਦਿਓ, ਆਪਣੇ ਕੁਸ਼ਤੀਆਂ ਪਾਸੇ ਜਾਂ ਖੇਡਾਂ ਪਾਸੇ ਆਪਣਾ ਧਿਆਨ ਦਿਓ। ਮੈਂ ਇਹਨਾਂ ਨਾਲ ਇੰਨਾ ਕਹਿੰਦਾ ਹੋਇਆ ਆਪਣੇ ਐਮਐਲਏ ਸਾਹਿਬ ਦਾ, ਮੰਡਲ ਪ੍ਰਧਾਨ ਸਾਡੇ ਅਵਤਾਰ ਸਿੰਘ ਸੋਹਣੀ ਜੀ ਔਰ ਪਿੰਡ ਦੀ ਪੂਰੀ ਪੰਚਾਇਤ ਵੱਲੋਂ ਮੈਂ ਸਾਰੇ ਗਾਉਂ ਵਾਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।